ਕਿਸੇ ਨਾਲ ਧੱਕਾ ਸਾਨੂੰ ਆਂਦਾ ਵੀ ਨਹੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ। ਇਹ ਤੁਸੀਂ ਵੀ ਮੰਨਦੇ ਹੋ, ਸਾਨੂੰ ਧੱਕੇ ਕਰਨੇ ਨਹੀਂ ਆਉਂਦੇ। ਇਹ ਤਾਂ ਸਿਰਫ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਧੱਕਾ ਧੱਕਾ, ਲੋਕਾਂ ਦੇ ਦਿਲ ਜਿੱਤੇ ਨੇ। ਅਸੀਂ ਕਿਸੇ ਪਾਰਟੀ ਨਾਲ ਧੱਕਾ ਨਹੀਂ ਕਰਾਂਗੇ ਜੋ ਜਨਤਾ ਵੋਟ ਸਾਡੇ ਨਾਲ ਹੈ। ਨਹੀਂ, ਇਹ ਘਟਨਾਵਾਂ ਨਹੀਂ, ਇਹ ਇਹਨਾਂ ਦੀ ਪ੍ਰੀ ਪਲੈਨਡ ਹੈ ਵੀ ਜਾ ਕੇ ਅਸੀਂ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਗੇਟ ਤੇ ਹੱਲਾ ਕਰੀਏ ਵੀ ਸਾਨੂੰ ਜਾਣ ਨਹੀਂ ਦਿੰਦੇ, ਵੀਡੀਓ ਬਣਾ ਬਣਾ ਕੇ ਲੋਕਾਂ ਨੂੰ ਦਿਖਾਈਏ। ਸਭ ਕੁਝ ਪੀਸਫੁਲੀ ਪੁਲਿਸ ਪ੍ਰਸ਼ਾਸਨ ਦੋਨੇ ਲੱਗੇ ਹੋਏ ਹੈ ਔਰ ਪੀਸਫੁਲੀ ਕੰਮ ਚੱਲ ਰਿਹਾ, ਕਿਸੇ ਨਾਲ ਕੋਈ ਗਲਤ ਨਹੀਂ। ਇਹ ਤਾਂ ਸਿਰਫ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਧੱਕਾ ਧੱਕਾ, ਕਿਉਂ ਇਹਨਾਂ ਨੂੰ ਜੋ ਕੁਝ ਇਹਨਾਂ ਨੇ ਕੀਤਾ ਉਹੀ ਯਾਦ ਆ ਰਿਹਾ। ਸਾਡੀ ਆਮ ਆਦਮੀ ਪਾਰਟੀ ਲੋਕਾਂ ਦੇ ਨਾਲ ਹੈ, ਲੋਕਾਂ ਦੇ ਦਿਲ ਜਿੱਤੇ ਨੇ। ਅਸੀਂ ਕਿਸੇ ਪਾਰਟੀ ਨਾਲ ਧੱਕਾ ਨਹੀਂ ਕਰਾਂਗੇ ਜੋ ਜਨਤਾ ਵੋਟ ਸਾਡੇ ਨਾਲ ਹੈ। ਕਿਸੇ ਨਾਲ ਧੱਕਾ ਸਾਨੂੰ ਆਂਦਾ ਵੀ ਨਹੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ। ਇਹ ਤੁਸੀਂ ਵੀ ਮੰਨਦੇ ਹੋ, ਸਾਨੂੰ ਧੱਕੇ ਕਰਨੇ ਨਹੀਂ ਆਉਂਦੇ। ਇਹ ਧੱਕੇ ਤਾਂ ਪਹਿਲਾਂ ਅਕਾਲੀ ਦਲ ਕਰਦਾ ਸੀ, ਉਹਨਾਂ ਤੋਂ ਕਾਂਗਰਸ ਸਿੱਖ ਗਿਆ। ਅਸੀਂ ਨਹੀਂ ਨਾ ਇਹ ਸਿੱਖੇ, ਅਸੀਂ ਦੋਨੇ ਇਹਨਾਂ ਚੀਜ਼ਾਂ ਦੇ ਵਰਖਲਾਫ ਹੈ। ਅਸੀਂ ਪੀਸਫੁਲੀ ਇਲੈਕਸ਼ਨ ਕਰਨ ਦੇ ਹੱਕ 'ਚ ਹੈ, ਸਾਰਿਆਂ ਦਾ ਹੱਕ ਹੈ, ਉਹ ਬਰਾਬਰ ਦਾ ਹੱਕ ਸਭ ਨੂੰ ਮਿਲਣਾ ਚਾਹੀਦਾ।